Waheguru ji ਕਾ ਖਾਲਸਾ, waheguru Ji ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਹਰ ਕੰਮ ਦੀ ਇੱਕ ਮਰਿਆਦਾ ਹੁੰਦੀ ਹੈ। ਚਾਹੇ ਨਿਤਨੇਮ ਕਰਨਾ ਹੋਵੇ, ਚਾਹੇ ਬਾਣੀ ਪੜ੍ਹਨੀ ਹੋਵੇ, ਚਾਹੇ ਕੀਰਤਨ ਸੁਣਨਾ ਹੋਵੇ ਜਾਂ ਕੀਰਤਨ ਕਰਨਾ ਹੋਵੇ, ਜਾਂ ਫਿਰ ਘਰ ਦੇ ਵਿੱਚ ਜੋਤ ਜਗਾਉਣੀ ਹੋਵੇ, ਹਰ ਇੱਕ ਕੰਮ ਦੀ ਮਰਿਆਦਾ ਹੁੰਦੀ, ਉਸ ਨੂੰ ਮਰਿਆਦਾ ਦੇ ਨਾਲ ਹੀ ਕੀਤਾ ਜਾਂਦਾ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਇੱਕ ਸਿੱਖ ਧਰਮ ਦੇ ਵਿੱਚ ਜਾਂ ਕੋਈ ਵੀ ਧਰਮ ਦੇ ਵਿੱਚ ਹੈ, ਹਿੰਦੂ ਹੈ ਜਾਂ ਈਸਾਈ ਹੈ ਜਾਂ ਕੋਈ ਵੀ ਧਰਮ ਦੇ ਵਿੱਚ, ਹਰ ਧਰਮ ਦੇ ਵਿੱਚ ਜੋਤ ਜਗਾਈ ਜਾਂਦੀ ਹੈ। ਪਰ ਜੋਤ ਜਗਾਉਂਦੇ ਸਮੇਂ ਆਪਾਂ ਤੋਂ ਕੁਛ ਕੁ ਗਲਤੀਆਂ ਹੋ ਜਾਂਦੀਆਂ ਨੇ। ਫਿਰ ਕਈ ਭੈਣ ਵੀਰ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਬਹੁਤ ਟਾਈਮ ਹੋ ਗਿਆ ਜੋਤ ਜਗਾਉਂਦਿਆਂ ਨੂੰ, ਅਸੀਂ ਇਸ ਤਰੀਕੇ ਨਾਲ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਜੋਤ ਜਗਾਈ, ਸਿਮਰਨ ਕੀਤਾ, ਬਾਣੀ ਪੜ੍ਹੀ, ਸਾਨੂੰ ਫਲ ਨਹੀਂ ਮਿਲਿਆ। ਸਾਧ ਸੰਗਤ ਜੀ, ਆਪਾਂ ਜਾਣਦੇ ਹਾਂ ਕਿ ਹਰ ਇੱਕ ਕੰਮ ਦੀ ਮਰਿਆਦਾ ਹੁੰਦੀ ਹੈ। ਜਿਵੇਂ ਕਿ ਛੋਟੀ ਜਿਹੀ ਗੱਲ ਸਮਝਾਉਂਦੇ ਹਾਂ ਵੀ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਦੁਨਿਆਵੀ, ਜਿੱਦਾਂ ਹਿਸਾਬ ਕਿਤਾਬ ਹੀ ਲਾ ਲਓ, ਆਪਾਂ ਹਿਸਾਬ ਕਿਤਾਬ ਕਰਨ ਵਾਲੇ ਨੂੰ, ਘਰ ਦੇ ਵਿੱਚ ਮੈਂਬਰ ਨੂੰ, ਉਸਨੂੰ ਇਹ ਕਹਿੰਦੇ ਹਾਂ ਵੀ ਪੂਰੇ ਧਿਆਨ ਦੇ ਨਾਲ ਕਰੀਂ, ਵੇਖੀਂ ਕਿਤੇ ਕੋਈ ਇੱਧਰ ਉੱਧਰ ਤੇਥੋਂ ਗਲਤੀ ਨਾ ਹੋ ਜਾਵੇ ਹਿਸਾਬ ਕਿਤਾਬ ਦੇ ਵਿੱਚ, ਫਿਰ ਰੌਲਾ ਪੈ ਸਕਦਾ, ਫਿਰ ਆਪਣਾ ਕੰਮ ਉਹ ਸਿਰੇ ਨਹੀਂ ਚੜ੍ਹਦਾ। ਉਵੇਂ ਹੀ ਹਰ ਇੱਕ ਕੰਮ ਦੀ ਮਰਿਆਦਾ ਹੁੰਦੀ ਹੈ। ਜਦੋਂ ਆਪਾਂ ਮਰਿਆਦਾ ਨਾਲ ਨਹੀਂ ਕਰਦੇ ਤਾਂ ਉਹ ਕੰਮ ਵਿੱਚ ਗੜਬੜ ਹੋ ਜਾਂਦੀ ਹੈ, ਫਿਰ ਆਪਣੀ ਜਿਹੜੀ ਇੱਛਾ ਹੁੰਦੀ ਹੈ ਉਹ ਅਧੂਰੀ ਹੀ ਰਹਿ ਜਾਂਦੀ ਹੈ, ਪੂਰੀ ਨਹੀਂ ਹੁੰਦੀ। ਜਿਵੇਂ ਕਿ ਹੁਣ ਜੋਤ ਜਗਾਈ ਜਾਂਦੀ ਹੈ ਜਾਂ ਫਿਰ ਜੋਤ ਜਗਦੀ ਹੈ ਸ਼ਹੀਦਾਂ ਸਿੰਘਾਂ ਦੇ ਸਥਾਨਾਂ 'ਤੇ, ਜਿਵੇਂ ਕਿ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੋਧ ਸਿੰਘ ਸਾਹਿਬ ਜੀ ਜਾਂ ਛੋਟੇ ਸਾਹਿਬਜ਼ਾਦਿਆਂ ਦੇ ਜਗ੍ਹਾ 'ਤੇ ਵੀ ਜੋਤ ਜਗਾਈ ਜਾਂਦੀ ਹੈ ਅਤੇ ਉਹਨਾਂ ਦਾ ਓਟ ਆਸਰਾ ਲੈ ਕੇ ਸ਼ਹੀਦਾਂ ਸਿੰਘਾਂ ਦੀਆਂ ਜੋਤਾਂ ਘਰ ਦੇ ਵਿੱਚ ਵੀ ਕਈ ਮਾਈਆਂ, ਕਈ ਵੀਰ ਜਗਾਉਂਦੇ ਨੇ। ਜਦੋਂ ਆਪਾਂ ਉਹਨਾਂ ਦਾ ਓਟ ਆਸਰਾ ਲੈ ਕੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਅਤੇ ਕੀ ਹੈ, ਦੁਨਿਆਵੀ ਦੁਨੀਆ ਦੇ ਵਿੱਚ ਇੱਕ ਇਨਸਾਨ ਦੇ ਉੱਤੇ ਹਰ ਤਰ੍ਹਾਂ ਦਾ ਦੁੱਖ ਸੁੱਖ ਆਉਂਦਾ ਹੈ। ਜਦੋਂ ਕੋਈ ਆਪਾਂ ਨੂੰ ਕੋਈ ਦੁੱਖ ਤਕਲੀਫ ਘੇਰ ਲੈਂਦੀ ਹੈ ਅਤੇ ਆਪਾਂ ਕੀ ਕਰਦੇ ਹਾਂ, ਆਪਾਂ ਤਵੀਤਾਂ ਵਾਲਿਆਂ ਕੋਲ ਜਾਂਦੇ ਹਾਂ, ਪੁੱਛਾਂ ਵਾਲਿਆਂ ਕੋਲ ਜਾਂਦੇ ਹਾਂ, ਅਤੇ ਕਿਉਂਕਿ ਮਨ ਚੰਚਲ ਹੁੰਦਾ, ਇੱਕ ਥਾਂ ਟਿਕਦਾ ਨਹੀਂ, ਪਰਮਾਤਮਾ 'ਤੇ ਆਪਾਂ ਇੱਕ ਥਾਂ ਭਰੋਸਾ ਨਹੀਂ ਰੱਖਦੇ। ਨਾਲੇ ਤਾਂ ਆਪਾਂ ਪਰਮਾਤਮਾ ਨੂੰ ਵੀ ਯਾਦ ਕਰਦੇ ਹਾਂ, ਘਰ ਵਿੱਚ ਬਾਣੀ ਵੀ ਪੜ੍ਹਦੇ ਹਾਂ, ਜੋਤ ਵੀ ਲਾਉਂਦੇ ਹਾਂ, ਫਿਰ ਤੇਰੇ ਮੇਰੇ ਕਹਿਣ 'ਤੇ ਕੋਈ ਦੱਸ ਦੇਵੇ ਤਾਂ ਵੀ ਫਲਾਨੇ ਥਾਂ ਬਹੁਤ ਵਧੀਆ ਬਾਬਾ ਹੈ, ਉਸਨੂੰ ਸਿਆਣਾ ਕਹਿੰਦੇ ਹੈ। ਪਰ ਸਿਆਣਾ ਤਾਂ ਸਿਰਫ ਦੁਨੀਆ ਹੀ ਕਹਿੰਦੀ ਹੈ, ਮਹਾਂਪੁਰਸ਼ ਜੀ ਤਾਂ ਉਸਨੂੰ ਸਿਆਣਾ ਨਹੀਂ ਸਮਝਦੇ ਨੇ। ਮਹਾਂਪੁਰਸ਼ ਜੀ ਤਾਂ ਕਹਿੰਦੇ ਨੇ ਵੀ ਸਭ ਤੋਂ ਤਾਂ ਉੱਤਮ ਆਪਣੀ ਗੁਰਬਾਣੀ ਹੈ, ਸਭ ਤੋਂ ਸਿਆਣੇ ਤਾਂ ਆਪਣੇ ਗੁਰੂ ਮਹਾਰਾਜ ਨੇ, ਜਿਨ੍ਹਾਂ ਨੇ ਆਪਣੇ ਲਈ ਇੰਨਾ ਕੁਛ ਕੀਤਾ, ਇੰਨਾ ਕੁਛ ਕਰਕੇ ਗਏ ਨੇ, ਇੰਨੀਆਂ ਬਾਣੀ ਦੇ ਕੇ ਗਏ ਨੇ ਆਪਣੇ ਦੁੱਖ ਤਕਲੀਫਾਂ ਦੂਰ ਕਰਨ ਦੇ ਲਈ। ਐਸੇ ਲਈ ਤਾਂ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਜੀ ਨੇ ਪਹਿਲਾਂ ਦਿਨ ਦੀ ਸ਼ੁਰੂਆਤ ਕਰਨ ਤੋਂ ਗੁਰਬਾਣੀ ਪੜ੍ਹਨ ਲਈ ਕਿਹਾ ਸੀ ਵੀ ਦੁਨੀਆ ਦੇ ਵਿੱਚ ਦੁੱਖ ਤਕਲੀਫਾਂ ਬਹੁਤ ਹੁੰਦੀਆਂ ਨੇ, ਵੀ ਇਨਸਾਨ ਕਦੇ ਡੋਲੇ ਨਾ, ਉਸ ਤੋਂ ਘਬਰਾਵੇ ਨਾ ਅਤੇ ਉਸਦੇ ਅੰਦਰ ਹਿੰਮਤ ਬਣੀ ਰਹੇ ਅਤੇ ਇਹੋ ਜਿਹਾ ਕੋਈ ਸਮਾਂ ਵੀ ਨਾ ਬਣੇ ਸਿਰ 'ਤੇ। ਪਹਿਲਾਂ ਤਾਂ ਆਪਾਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਹਰ ਵੇਲੇ ਹਰ ਘੜੀ ਸੁੱਖ ਸ਼ਾਂਤੀ ਘਰ ਦੇ ਵਿੱਚ ਬਣੀ ਰਹੇ। ਪਰ ਫਿਰ ਵੀ ਆਪਾਂ ਕੁਝ ਗਲਤੀਆਂ ਕਰ ਲੈਂਦੇ ਨੇ। ਕਿਹੜੀਆਂ ਉਹ ਤਿੰਨ ਗਲਤੀਆਂ ਹੈ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਆਪਾਂ ਉੱਥੇ ਨਹੀਂ ਕਰਨੀਆਂ? ਅਤੇ ਜੇਕਰ ਤੁਸੀਂ ਇਹਨਾਂ ਤਿੰਨਾਂ ਗਲਤੀਆਂ ਨੂੰ ਮਰਿਆਦਾ ਅਨੁਸਾਰ ਸਮਝ ਲਓਗੇ ਅਤੇ ਜੇ ਗਲਤੀਆਂ ਕਰ ਰਹੇ ਹੋ ਤਾਂ ਅੱਜ ਤੋਂ ਬਾਅਦ ਨਹੀਂ ਕਰੋਗੇ, ਤਾਂ ਫਿਰ ਦੇਖਿਓ ਤੁਹਾਡੇ ਉੱਤੇ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਊਗੀ। ਜਿਵੇਂ ਕਿ ਆਪਾਂ ਕਿਸੇ ਸਿਆਣੇ ਕੋਲੇ ਜਾਂਦੇ ਹਾਂ, ਉਸਨੇ ਆਪਾਂ ਨੂੰ ਕੋਈ ਮੰਤਰ ਪੜ੍ਹਿਆ ਹੋਇਆ ਹੈ, ਕੋਈ ਤਵੀਤ ਜਾਂ ਕੋਈ ਇਹੋ ਜਿਹਾ ਕੋਈ ਜਲ ਦੇ ਦਿੰਦਾ, ਕੋਈ ਤਵੀਤ ਦੇ ਦਿੰਦਾ ਹੈ, ਕੁਛ ਆਪਣਾ ਮੰਤਰ ਉਹ ਕਰਕੇ ਦੇ ਦਿੰਦਾ ਹੈ ਵੀ ਲੈ ਲੈ ਜਾ ਅਤੇ ਆਪਣੇ ਘਰ ਵਿੱਚ ਜਾ ਕੇ ਰੱਖ ਦੇ। ਅਤੇ ਆਪਾਂ ਕੀ ਕਰਦੇ ਹਾਂ, ਉਸ ਨੂੰ ਆਪਾਂ ਉਸ ਜਗ੍ਹਾ 'ਤੇ ਰੱਖ ਦਿੰਦੇ ਹਾਂ ਜਿੱਥੇ ਆਪਣੇ ਗੁਰੂ ਮਹਾਰਾਜ ਜੀ ਦੇ ਸਰੂਪ ਪਏ ਨੇ, ਜਿੱਥੇ ਆਪਣੇ ਗੁਟਕਾ ਸਾਹਿਬ ਪਏ ਨੇ ਅਤੇ ਜਿੱਥੇ ਆਪਾਂ ਜੋਤ ਲਾਉਂਦੇ ਹਾਂ। ਜਦੋਂ ਆਪਾਂ ਉਸ ਜਗ੍ਹਾ 'ਤੇ ਰੱਖ ਲੈਂਦੇ ਹਾਂ, ਫਿਰ ਗੁਰੂ ਸਾਹਿਬ ਜੀ ਆਪਣੇ ਨਾਲ ਨਾਰਾਜ਼ ਹੋ ਜਾਂਦੇ ਨੇ, ਕਹਿ ਦਿੰਦੇ ਵੀ ਇਹ ਤੇ ਦੋ ਪੇੜੀਆਂ 'ਤੇ ਸਵਾਰ ਨੇ, ਅਤੇ ਉਹ ਆਪਣਾ ਹੱਥ ਚੱਕ ਲੈਂਦੇ ਕਿ ਇਸ ਦਾ ਹੁਣ ਭਰੋਸਾ ਉਸ ਦੇ ਉੱਤੇ ਬਣਿਆ ਹੋਇਆ ਹੈ, ਇਸ ਨੂੰ ਹੁਣ ਉਹੀ ਇਸ ਦੇ ਦੁੱਖ ਤਕਲੀਫਾਂ ਦਾ ਸਹਾਰਾ ਬਣੇਗਾ। ਐਸ ਕਰਕੇ ਆਪਣਾ ਫਿਰ ਗੁਰੂ ਨਾਲੋਂ ਕਨੈਕਟ ਟੁੱਟ ਜਾਂਦਾ ਹੈ ਅਤੇ ਆਪਣਾ ਧਿਆਨ ਹੈ ਜਿਹੜਾ ਸਿਆਣੇ ਪਾਸੇ ਹੋ ਜਾਂਦਾ ਹੈ, ਕਿਉਂਕਿ ਗੁਰੂ ਮਹਾਰਾਜ ਜੀ ਤੇ ਕਣ ਕਣ ਦੇ ਵਿੱਚ ਵਸਦੇ ਹੋਏ ਨੇ, ਉਹਨਾਂ ਨੂੰ ਹਰ ਇੱਕ ਚੀਜ਼ ਦਾ ਆਪਣੇ ਮਹਾਰਾਜ ਜੀ ਤੋਂ ਕੁਛ ਵੀ ਨਹੀਂ ਲੁਕਾ ਸਕਦੇ। ਆਪਾਂ ਦੁਨੀਆ ਦੇ ਵਿੱਚ ਪਰ ਬੰਦੇ ਤੋਂ ਓਹਲਾ ਕਰ ਸਕਦੇ ਹਾਂ, ਪਰ ਸੱਚੇ ਪਾਤਸ਼ਾਹ ਜੀ ਤੋਂ ਆਪਾਂ ਕਦੇ ਵੀ ਕੋਈ ਚੀਜ਼ ਦਾ ਓਹਲਾ ਨਹੀਂ ਕਰ ਸਕਦੇ, ਕਿਉਂਕਿ ਉਹ ਹਰ ਵੇਲੇ ਹਰ ਵੇਲੇ ਉਸਦਾ ਪਹਿਰਾ ਆਪਣੇ ਨਾਲ ਰਹਿੰਦਾ ਹੈ, ਉਹ ਦੇਖਦਾ ਹੈ ਆਪਾਂ ਕੀ ਕਰਦੇ ਹਾਂ ਕੀ ਨਹੀਂ ਕਰਦੇ। ਦੂਜੀ ਕੀ ਗਲਤੀ ਕਰਦੇ ਹਾਂ ਕਿ ਆਪਾਂ ਜਿਹੜੀਆਂ ਕਦੇ ਸਫਾਈ ਬਹੁਤ ਘੱਟ ਕਰਦੇ ਹਾਂ ਜੋਤ ਦੀ, ਮਹੀਨਾ ਮਹੀਨਾ ਭਰ ਆਪਣੀ ਜਦੋਂ ਜੋਤ ਦੀ ਸਫਾਈ ਨਹੀਂ ਕਰਦੇ, ਸਰੂਪ ਦੀ ਸਫਾਈ ਨਹੀਂ ਕਰਦੇ, ਤਾਂ ਫਿਰ ਉੱਥੇ ਜਦੋਂ ਮਿੱਟੀ ਘੱਟਾ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਫਿਰ ਗੁਰੂ ਮਹਾਰਾਜ ਜੀ ਉੱਥੋਂ ਆਪਣੇ ਨਾਲ ਨਾਰਾਜ਼ ਹੋ ਜਾਂਦੇ ਆ। ਦੂਜੀ ਗਲਤੀ ਇਹ ਹੈ, ਵਿਸ਼ਵਾਸ ਰੱਖੋ ਗੁਰੂ ਮਹਾਰਾਜ, ਗੁਰੂ ਮਹਾਰਾਜ ਜੀ ਨੂੰ ਪਿਆਰ ਕਰਾਂਗੇ ਤਾਂ ਉਹ ਆਪਣੇ ਨਾਲ ਪਿਆਰ ਕਰਨਗੇ। ਜਦੋਂ ਆਪਾਂ ਸਰੂਪ ਨਾਲ ਕਗਾਰਾਂ ਨਾਲ ਪਿਆਰ ਕਰਦੇ ਹਾਂ। ਗੁਟਕੇ ਸਾਹਿਬ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਂਗੂ ਹੀ ਆਦਰ ਸਤਿਕਾਰ ਕਰੋ, ਪਿਆਰ ਕਰੋ। ਇਹ ਗਲਤੀਆਂ ਕਰਨੀਆਂ ਛੱਡ ਦਿਓ। ਸੱਚੇ ਪਾਤਸ਼ਾਹ ਜੀ ਦੀ ਜੇ ਤੁਸੀਂ ਘਰ ਵਿੱਚ ਜੋਤ ਲਾਉਂਦੇ, ਚਾਹੇ ਸ਼ਹੀਦਾਂ ਸਿੰਘਾਂ ਦੀ ਜੋਤ ਲਾਉਂਦੇ, ਚਾਹੇ ਕਿਸੇ ਵੀ ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਕਿਸੇ ਦੇ ਨਾਮ ਦੀ ਵੀ, ਕਈ ਘਰਾਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੇ ਨਾਮ ਦੀ ਜੋਤ ਜਗਾਈ ਜਾਂਦੀ, ਕਈ ਘਰਾਂ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦੀ ਜੋਤ ਜਗਾਉਂਦੇ, ਕਈ ਕਲਗੀਧਰ ਪਾਤਸ਼ਾਹ ਜੀ ਦੇ ਨਾਮ ਦੀ ਜੋਤ ਜਗਾਉਂਦੇ ਨੇ, ਕਈ ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਜਿੱਦਾਂ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ ਦੇ ਨਾਮ ਦੀ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਹੈ। ਜੇਕਰ ਤੁਸੀਂ ਪਰਮਾਤਮਾ ਦੇ ਉੱਤੇ ਭਰੋਸਾ ਰੱਖੋਗੇ ਤਾਂ ਸਭ ਤੋਂ ਵੱਡੀ ਚੀਜ਼ ਹੈ ਜੀ ਭਰੋਸਾ। ਆਪਣੇ ਭਰੋਸੇ ਨਾਲ ਹੀ ਆਪਾਂ ਗੁਰੂ ਮਹਾਰਾਜ ਜੀ ਦਾ ਪਿਆਰ ਕਮਾ ਸਕਦੇ ਹਾਂ। ਮਹਾਰਾਜ ਜੀ ਦੇ ਤੱਕ ਆਪਾਂ ਆਪਣੇ ਭਰੋਸੇ ਤੱਕ ਹੀ ਪਹੁੰਚ ਜਾ ਸਕਦੇ ਹਾਂ। ਸਭ ਤੋਂ ਵੱਡਾ ਭਰੋਸਾ ਹੈ, ਜੇ ਘਰ ਦੇ ਵਿੱਚ ਤੁਸੀਂ ਜੋਤ ਜਗਾਉਂਦੇ ਹਾਂ ਤਾਂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਜੀ, ਇਸ ਭੁੱਲੇ ਭਟਕੇ ਹੋਏ ਨੂੰ ਆਪਣੇ ਚਰਨਾਂ ਦੇ ਨਾਲ ਲਾਓ, ਆਪਣੀ ਮਿਹਰ ਆਪਣੇ ਸਿਰ 'ਤੇ, ਬੱਚਿਆਂ ਦੇ ਆਪਣੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ। ਜੋ ਮੈਥੋਂ ਗਲਤੀਆਂ ਹੋਈਆਂ ਨੇ ਉਸ ਦੀ ਮੈਂ ਮਾਫੀ ਮੰਗਦਾ ਹਾਂ, ਮੈਨੂੰ ਅੱਗੇ ਤੋਂ ਸਦਬੁੱਧੀ ਬਖਸ਼ੋ, ਬਾਣੀ ਬਖਸ਼ੋ, ਪਿਆਰ ਸਤਿਕਾਰ। ਸਾਧ ਸੰਗਤ ਜੀ, ਤੀਜੀ ਬੇਨਤੀ, ਕਦੇ ਵੀ ਜੋਤ ਨੂੰ ਨੀਵੀਂ ਜਗ੍ਹਾ ਨਾ ਜਗਾਓ। ਉੱਚਾ ਸਥਾਨ 'ਤੇ ਹਮੇਸ਼ਾ ਘਰ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ। ਜੋਤ ਨੂੰ ਪੂਰੀ ਮਰਿਆਦਾ ਦੇ ਨਾਲ ਜਗਾਓ, ਪੂਰੇ ਪਿਆਰ ਸਤਿਕਾਰ ਦੇ ਨਾਲ ਜਗਾਓ ਅਤੇ ਫਿਰ ਤੁਹਾਡੇ ਉੱਤੇ ਕਿਵੇਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਕਿਵੇਂ ਤੁਹਾਡਾ ਮਨ ਸੱਚੇ ਪਾਤਸ਼ਾਹ ਜੀ ਨਾਲ ਜੁੜੇਗਾ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ। ਕਿੰਨੀ ਮਿਹਰ ਹੋ ਜਾਣਗੇ ਸੱਚੇ ਪਾਤਸ਼ਾਹ ਜੀ ਦੀ। ਆਪ ਜੀ ਇੰਨਾ ਪਿਆਰ ਸਤਿਕਾਰ ਨਾਲ ਜੁੜ ਜਾਓਗੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਜਦੋਂ ਆਪਾਂ ਨੂੰ ਗੁਰੂ ਮਹਾਰਾਜ ਜੀ ਦਾ ਪਿਆਰ ਮਿਲਣਾ ਸ਼ੁਰੂ ਹੋ ਜਾਂਦਾ, ਫਿਰ ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। waheguru Ji.